ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਇੱਥੇ ਕੈਨੇਡੀਅਨ ਬਲੱਡ ਸਰਵਿਸ ਦਾ ਕੈਂਪ ਲੱਗਾ, ਬਲੱਡ ਡੋਨੇਸ਼ਨ ਕੈਂਪ, ਜਿਹੜਾ ਕਿ ਸਿੱਖ ਨੇਸ਼ਨ ਵੱਲੋਂ ਪਿਛਲੇ ਤਕਰੀਬਨ 25-26 ਸਾਲ ਤੋਂ ਚੱਲ ਰਿਹਾ ਤੇ ਹਰੇਕ ਸਾਲ ਇਹ ਨਵੰਬਰ ਦੇ ਵਿੱਚ ਪਹਿਲੇ ਤਾਂ ਤੀਜੇ ਸੈਚਰਡੇ ਨੂੰ ਲੱਗਦਾ। ਤੇ ਇਹ ਜਿਹੜੇ ਕੈਂਪ ਆ, ਪਿਛਲੇ 25 ਸਾਲ ਤੋਂ ਜਿਹੜੇ ਨਵੰਬਰ 84 ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਉਹਦੇ ਯਾਦ ਦੇ ਵਿੱਚ ਮਨਾਇਆ ਜਾਂਦਾ। ਤੇ ਇਹਦੇ ਵਿੱਚ ਆਪਣੀ ਕਮਿਊਨਿਟੀ ਵੱਲੋਂ ਹਰੇਕ ਸਾਲ ਹੀ ਕੈਲਗਰੀ ਦੇ ਵਿੱਚ ਵੀ ਤੇ ਬਾਕੀ ਕੈਨੇਡਾ ਦੇ ਸ਼ਹਿਰਾਂ 'ਚ ਜਿਹੜੀ ਸਿੱਖ ਕਮਿਊਨਿਟੀ ਵੱਲੋਂ ਵੱਧ ਤੋਂ ਵੱਧ ਉਤਸ਼ਾਹ ਦੇ ਨਾਲ ਬਲੱਡ ਡੋਨੇਟ ਕੀਤਾ ਜਾਂਦਾ। ਤੇ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਆ ਕੇ ਬਲੱਡ ਡੋਨੇਟ ਕਰਦੇ ਆ ਜਾਂ ਬੱਚੇ ਜਿਹੜੇ ਵਲੰਟੀਅਰ ਕਰਦੇ ਆ। ਤੇ ਸਾਰਿਆਂ ਨੂੰ ਬੇਨਤੀ ਆ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਸਹਿਯੋਗ ਦਿਓ ਤੇ ਜਦੋਂ ਵੀ ਅਗਲੇ ਸਾਲ ਕੈਂਪ ਲੱਗਾ ਜਾਂ ਜੇ ਨਹੀਂ ਵੀ ਆ ਸਕਦੇ ਤਾਂ ਕੈਨੇਡੀਅਨ ਬਲੱਡ ਸਰਵਿਸ ਵੱਲੋਂ ਹਮੇਸ਼ਾ ਹੀ ਥਰੂ ਆਊਟ ਈਅਰ ਚੱਲਦਾ ਰਹਿੰਦਾ ਬਲੱਡ ਡੋਨੇਸ਼ਨ, ਤੇ ਤੁਸੀਂ ਉੱਥੇ ਜਾ ਕੇ ਵੀ ਉਹਨਾਂ ਦੇ ਵੈਬਸਾਈਟ ਤੋਂ, CBS ਤੋਂ ਲੈ ਕੇ ਇਨਫੋਰਮੇਸ਼ਨ ਜਦੋਂ ਮਰਜ਼ੀ ਡੋਨੇਟ ਕਰ ਸਕਦੇ ਆ। ਪਰ ਆਪਣੀ ਕਮਿਊਨਿਟੀ ਦੇ ਜਿਹੜੇ ਕੈਂਪ ਆ, ਉਹ ਨਵੰਬਰ ਦੇ ਪਹਿਲੇ ਤਾਂ ਤੀਜੇ ਸੈਚਰਡੇ ਹੁੰਦੇ ਆ, ਉਹਦੇ ਵਿੱਚ ਤੁਸੀਂ ਜ਼ਰੂਰ ਆਓ। Thank you.
ਸਿੱਖ ਕਮਿਊਨਿਟੀ ਹੈ ਜਿਹੜੀ ਮਰਦੇ ਨੂੰ ਜਿਉਂਦਾ ਕਰਦੀ।